Ludhiana 'ਚ Private Bus ਆਪਰੇਟਰਾਂ ਵੱਲੋਂ Press Conference ਕੀਤੀ ਗਈ, ਜਿਸ ਵਿੱਚ ਉਹਨਾਂ ਵੱਲੋਂ ਸਾਬਕਾ ਟਰਾਂਸਪੋਰਟ ਮੰਤਰੀ ਰਾਜਾ ਵੜਿੰਗ ਤੇ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ ਉਹਨਾਂ ਨੇ Private Bus ਆਪਰੇਟਰਾਂ ਤੇ ਕਾਰਵਾਈ ਕੀਤੀ ਸੀ ਤੇ ਮਾਫੀਆ ਸ਼ਬਦ ਦਾ ਇਸਤੇਮਾਲ ਕੀਤਾ ਸੀ। ਉਹਨਾਂ ਤੇ ਲੱਗਿਆ ਮਾਫੀਆ ਸ਼ਬਦ ਵਾਪਸ ਲਿਆ ਜਾਵੇ ਤੇ ਉਹ ਇੱਕ ਸਾਲ ਦੇ ਵਿੱਚ ਕਰੋੜਾਂ ਰੁਪਏ ਦਾ ਟੈਕਸ ਭਰਦੇ ਨੇ ਤੇ ਫਿਰ ਵੀ ਸਰਕਾਰਾਂ ਉਹਨਾਂ ਨੂੰ ਨਜ਼ਰਅੰਦਾਜ਼ ਕਰਦੀਆਂ ਨੇ।
ਮੇਰਾ ਨਾਮ ਸ਼ੁਭਕਰਮਨ ਬਰਾੜ ਹੈ ਜੀ। ਮੇਰੀ ਮਾਲਵਾ ਬੱਸ ਸਰਵਿਸ ਮੋਗੇ ਤੋਂ ਮੈਂ ਹੈਗਾ ਜੀ। ਮਾਮਲਾ ਇਹ ਹੈ ਜੀ ਕਿ ਸਾਡਾ ਬੇਸਿਕ ਜਿਹੜੀ ਮੇਨ ਗੱਲ ਹੈ, ਉਹ ਇਹ ਹੈ ਵੀ ਸਾਨੂੰ ਪਿਛਲੀ ਸਰਕਾਰ ਦੇ ਮੰਤਰੀ ਸਾਹਿਬ ਜਿਹੜੇ ਸੀਗੇ, ਟਰਾਂਸਪੋਰਟ ਮਿਨਿਸਟਰ ਜੀ, ਉਹਨਾਂ ਨੇ ਸਾਨੂੰ ਮਾਫੀਆ ਵਰਡ ਸਾਡੇ ਨਾਲ ਜੋੜਤਾ, ਜਦੋਂ ਕਿ ਅਸੀਂ ਨਾਰਮਲ ਟਰਾਂਸਪੋਰਟਰਸ ਹਾਂ ਜੀ। ਜੱਦੀ ਪੁਸ਼ਤੀ ਸਾਡਾ ਕੰਮ ਹੈ ਇਹ। ਇੱਕ ਖੇਤੀਬਾੜੀ ਦਾ ਕਿੱਤਾ ਜੀ, ਦੂਜਾ ਕਿੱਤਾ ਇਹ ਹੈ ਜਿਹੜਾ ਅਸੀਂ ਕਰ ਰਹੇ ਹਾਂ। ਕੋਈ ਸਾਡਾ ਮਾਫੀਏ ਨਾਲ ਸਾਡਾ ਕੋਈ ਲੈਣ ਦੇਣ ਨਹੀਂ, ਕੋਈ ਮਸਲਾ ਨਹੀਂ ਜੀ। ਅਸੀਂ ਤਾਂ ਸਰਕਾਰ ਨੂੰ ਮੇਨ ਚੀਜ਼ ਤਾਂ ਸਾਡੀ ਬੇਨਤੀ ਕਰਨ ਦਾ ਮਸਲਾ ਇਹ ਹੈ ਵੀ ਅਸੀਂ ਇੱਕ ਤਾਂ ਜੀ ਮਾਫੀਆ ਨਹੀਂ ਹੈਗੇ, ਦੂਜੀ ਚੀਜ਼ ਸਾਡਾ ਕੋਵਿਡ ਦੌਰਾਨ, ਕੋਵਿਡ ਪੈਂਡੇਮਿਕ ਆਉਣ ਕਰਕੇ ਸਾਡਾ ਬਹੁਤ ਮੰਦਾ ਹਾਲ ਹੋ ਗਿਆ, ਬੱਸਾਂ ਚਲਾਉਣ ਤੋਂ ਅਸਮਰਥ ਹੋ ਗਏ ਅਸੀਂ। ਸਾਡੇ ਟੈਕਸ ਟੁੱਟ ਗਏ, ਸਾਡੇ ਇੰਸ਼ੋਰੈਂਸਾਂ ਟੁੱਟ ਗਈਆਂ, ਪਾਸਿੰਗ ਸਾਡੀਆਂ ਲੰਘ ਗਈਆਂ, ਪਰਮਿਟਸ ਦੀ ਵੈਲਿਡਿਟੀ ਮੁੱਕ ਗਈ। ਵੀ ਸਾਨੂੰ ਜਿਹੜੀ ਸਰਕਾਰ ਹੈ ਮੌਕਾ ਦੇਵੇ, ਜੇ ਬੱਸਾਂ ਚੱਲਦੀਆਂ ਰਹਿਣਗੀਆਂ ਤਾਂ ਸਰਕਾਰ ਨੂੰ ਰੈਵਨਿਊ ਆਊਗਾ। ਹਰ ਇੱਕ ਚੀਜ਼ ਤੋਂ ਅਸੀਂ ਟੈਕਸ ਵੀ ਦੇਵਾਂਗੇ, ਡੀਜ਼ਲ ਤੇ ਵੀ ਟੈਕਸ ਆਉਂਦਾ ਸਰਕਾਰ ਨੂੰ, ਸਪੇਅਰ ਪਾਰਟਸ ਤੇ, ਟਾਇਰਸ ਤੇ, ਹਰ ਇੱਕ ਚੀਜ਼ ਤੇ ਸਰਕਾਰ ਨੂੰ ਸਾਡੇ ਤੋਂ ਟੈਕਸ ਆਉਂਦਾ। ਵੀ ਜੇ ਅਸੀਂ ਚੱਲਦੇ ਰਵਾਂਗੇ ਤਾਂ ਸਾਰਾ ਕੁਝ ਆਊਗਾ। ਵੀ ਸਰਕਾਰ ਸਾਡੇ ਤੇ ਨਰਮੀ ਵਿਖਾਵੇ, ਸਾਨੂੰ ਮੌਕਾ ਦੇਵੇ। ਅਸੀਂ ਸਰਕਾਰ ਨਾਲ ਖੜਨ ਨੂੰ ਖੜੇ ਆ, ਨਾਲ ਪਹਿਲਾਂ ਵੀ ਖੜੇ ਰਹੇ ਆ, ਗਾਂਹ ਵੀ ਖੜਾਂਗੇ। ਸਾਨੂੰ ਮੌਕਾ ਦੇਵੇ, ਅਸੀਂ ਇਸ ਚੀਜ਼ ਤੋਂ ਮਤਲਬ ਅਸੀਂ ਸਾਡੀ ਵੀ ਸੁਣਵਾਈ ਕਰੇ।
ਸਰ, ਸਭ ਤੋਂ ਵੱਧ ਰੈਵਨਿਊ ਜਿਹੜਾ ਵਾ ਟਰਾਂਸਪੋਰਟ ਦਿੰਦੀ ਹੈ, ਸਭ ਤੋਂ ਵੱਧ ਰੈਵਨਿਊ ਦਿੰਦੀ ਹੈ, ਫਿਰ ਕਿਉਂ ਤੰਗ ਕੀਤਾ ਜਾਂਦਾ ਟਰਾਂਸਪੋਰਟ?
ਬਾਈ ਜੀ, ਹੁਣ ਦੇਖੋ ਸਰਕਾਰ ਨੇ ਪੋਲੀਟੀਕਲ ਏਜੰਡਾ ਹੈ ਜੀ ਇੱਕ ਤਾਂ, ਦੂਸਰੀ ਗੱਲ ਸਰਕਾਰ ਨੇ ਜੀ ਹੁਣ ਲੇਡੀਜ਼ ਪੈਸੇਂਜਰਸ ਫ੍ਰੀ ਕਰਤੀ ਹੈ ਜੀ ਰੋਡਵੇਜ਼ ਐਸਟੀਸੀ।
ਪੋਲੀਟੀਕਲ ਏਜੰਡਾ ਹੈ ਤਾਂ।
ਹੁਣ ਸਾਡੇ ਨਾਲ ਕੋਈ ਬਹਿੰਦਾ ਨਹੀਂ, ਅਸੀਂ ਵੀ ਕਿੱਥੇ ਜਾਈਏ। ਅਸੀਂ ਤਾਂ ਮੰਗ ਕਰਦੇ ਹਾਂ ਸਰਕਾਰ ਨੂੰ ਵੀ ਤੁਸੀਂ ਇਹ ਸਹੂਲਤ ਦੇ ਰਹੇ ਹੋ। ਦੇਖੋ, ਤੁਸੀਂ ਵੀ ਇਹ ਚੀਜ਼ ਦੇਖੀ ਹੋਊਗੀ ਕਿ ਰੋਡਵੇਜ਼ ਦੀਆਂ ਜਿਹੜੀਆਂ ਬੱਸਸ ਨੇ, ਪੀਆਰਟੀਸੀ ਦੀਆਂ ਨੇ, ਉਹ ਓਵਰਲੋਡ ਹੋ ਕੇ ਜਾਂਦੀਆਂ, ਕਿੰਨੀਆਂ ਮਿਸ ਹੈਪਨਿੰਗਸ ਵੀ ਹੋ ਗਈਆਂ। ਵੀ ਇਹ ਚੀਜ਼ ਸਾਡੇ ਤੇ ਵੀ ਲਾਗੂ ਕਰ ਦਿਓ ਜੀ, ਵੀ ਆਰ ਰੈਡੀ। ਅਸੀਂ ਕਿਹੜਾ ਭੱਜਦੇ ਹਾਂ ਜੀ। ਜੋ ਤੁਸੀਂ ਜਿਵੇਂ ਉਹਨਾਂ ਨੂੰ ਕੰਪਨਸੇਟ ਕਰ ਰਹੇ ਹੋ ਇਸ ਚੀਜ਼ 'ਚ, ਉਵੇਂ ਸਾਨੂੰ ਕੰਪਨਸੇਟ ਕਰ ਦਿਓ, ਅਸੀਂ ਵੀ ਤਿਆਰ ਹਾਂ।
ਸਰ, ਪਿਛਲੀਆਂ ਸਰਕਾਰਾਂ ਨੇ ਤੁਸੀਂ ਕਿਹਾ ਪੋਲੀਟੀਕਲ ਏਜੰਡਾ ਰੱਖਿਆ ਸੀ ਜਾਂ ਤੰਗ ਕਰਨ ਵਾਸਤੇ, ਹੁਣ ਵੀ ਸਰਕਾਰ ਆ ਜਿਹੜੀ ਉਹੀ ਸੇਮ ਪਾਲਿਸੀ ਤੇ ਚੱਲ ਰਹੀ ਹੈ ਜਾਂ?
ਦੇਖੋ ਜੀ, ਹਜੇ ਤਾਂ ਸਰਕਾਰ ਨਵੀਂ ਹੈ ਜੀ ਇਹ। ਅਸੀਂ ਮੰਤਰੀ ਸਾਹਿਬ ਨੂੰ, ਟਰਾਂਸਪੋਰਟ ਮਿਨਿਸਟਰ ਸਾਹਿਬ ਨੂੰ ਮਿਲੇ ਆ, ਉਹਨਾਂ ਨੇ ਬੜੀ ਤਸੱਲੀ ਨਾਲ ਸਾਡੀ ਗੱਲ ਸੁਣੀ, ਸਾਨੂੰ ਘੰਟਾ ਡੇਢ ਘੰਟਾ ਦਿੱਤਾ ਜੀ ਚੰਡੀਗੜ੍ਹ। ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ, ਮੈਮੋਰੈਂਡਮ ਦਿੱਤਾ ਵੀ ਸਰ, ਸਾਡੀ ਬੇਨਤੀ ਸਵੀਕਾਰ ਕਰੋ। ਅਸੀਂ ਸਾਡੀ ਪੰਜਾਬ ਮੋਟਰ ਯੂਨੀਅਨ ਹੈ ਜੀ ਚੰਡੀਗੜ੍ਹ, ਉਹਦੇ ਬਿਹਾਫ ਤੇ ਅਸੀਂ ਮਿਲੇ ਸੀਗੇ। ਉਹ ਕਹਿੰਦੇ ਵੀ ਮੈਂ ਤੁਹਾਨੂੰ ਟਾਈਮ ਦਿੰਦਾ। ਬਟ ਹੁਣ ਇਸ਼ੂ ਕੀ ਆ ਗਿਆ ਜੀ ਕਿ ਸਾਨੂੰ ਇਸ ਚੀਜ਼ ਤੋਂ ਜਦੋਂ ਵੀ ਅਸੀਂ ਕੋਈ ਗੱਲ ਕਰਨੀ ਚਾਹੁੰਦੇ ਆ, ਉਹ ਜਿਹੜਾ ਪਿਛਲਾ ਮਾਫੀਏ ਵਾਲਾ ਸ਼ਬਦ ਹੈ ਜੀ, ਉਹ ਸਾਡੇ ਨਾਲ ਜੁੜ ਜਾਂਦਾ, ਸਾਡੀ ਸੁਣਵਾਈ ਉਹ ਮੂਹਰੇ ਖੜਾ ਹੁੰਦਾ, ਸਾਡੀ ਸੁਣਵਾਈ ਉੱਥੇ ਹੀ ਬੰਦ ਹੋ ਜਾਂਦੀ।
ਸਭ ਤੋਂ ਮੂਹਰੇ ਖੜਾ ਹੁੰਦਾ ਉਹ।
ਸਭ ਤੋਂ ਵੱਡੀ ਪ੍ਰੋਬਲਮ ਤੁਹਾਨੂੰ ਇਹ ਹੈ ਵੀ ਤੁਹਾਡੇ ਨਾਲ ਜਿਹੜਾ ਟਰਾਂਸਪੋਰਟ ਦੇ ਨਾਲ ਮਾਫੀਆ ਲਫ਼ਜ਼ ਜਿਹੜਾ ਜੋੜ ਦਿੱਤਾ ਗਿਆ।
ਸਰ, ਇਹ ਜਿਹੜਾ ਮਾਫੀਆ ਵਰਡ ਹੈ, ਜਿਵੇਂ ਤੁਸੀਂ ਕਹਿ ਰਹੇ ਹੋ ਵਰਡ ਸ਼ਾਇਦ ਹੁਣ ਜੁੜਿਆ, ਪਰ ਇਹ ਬਾਦਲਾਂ ਤੇ ਤਾਂ ਬਹੁਤ ਲੰਬੇ ਸਮੇਂ ਤੋਂ ਇੱਕ ਆਰੋਪ ਲੱਗਦੇ ਆ ਰਹੇ ਹੈ ਕਿ ਭਾਈ ਇਹ ਸਾਰੀ ਜਿਹੜੇ ਬੱਸ ਆਪਰੇਟਰਾਂ ਨੂੰ ਇਹੀ ਮਤਲਬ ਲੀਡ ਕਰ ਰਹੇ ਆ ਜੀ।
ਬਾਈ ਜੀ ਬਾਈ ਜੀ, ਆਰੋਪ ਆਰੋਪ ਲੱਗ ਗਏ, ਆਰੋਪ ਲੱਗ ਗਏ, ਮੰਤਰੀ ਸਾਹਿਬ ਨੇ ਆਰੋਪਾਂ ਤੇ ਕਾਰਵਾਈ ਕਰਤੀ ਪਿਛਲਿਆਂ ਨੇ, ਕੀ ਰਿਜ਼ਲਟ ਨਿਕਲਿਆ ਜੀ?
ਤੁਹਾਡੇ ਕਹਿਣ ਦਾ ਮਤਲਬ ਹੈ ਜਿਹੜਾ ਮਾਫੀਆ ਵਰਡ ਹੈ, ਕਿਤੇ ਇਹ ਸਿਰਫ ਬਾਦਲਾਂ ਲਈ ਤਾਂ ਨਹੀਂ ਯੂਜ਼ ਕੀਤਾ ਗਿਆ ਸੀ? ਰਗੜੇ ਤੁਸੀਂ ਵੀ ਗਏ ਨਾਲ।
ਇਹ ਤਾਂ ਹੁਣ ਦੇਖੋ ਜੀ, ਤੁਸੀਂ ਸਿਆਣੇ ਹੋ ਜੀ, ਤੁਸੀਂ ਸਿਆਣੇ।
ਨਹੀਂ ਤੁਸੀਂ, ਨਹੀਂ ਨਹੀਂ ਸਰ, ਤੁਸੀਂ ਕਲੀਅਰ ਕਰ ਦਿਓ, ਤੁਸੀਂ ਸਾਡੇ ਤੋਂ ਜ਼ਿਆਦਾ ਸਿਆਣੇ ਹੋ, ਇੰਨਾ ਵਧੀਆ ਵਪਾਰ ਚਲਾ ਰਹੇ ਹੋ
ਵਪਾਰ ਤਾਂ ਸਾਡਾ ਚੱਲਿਆ ਖੜਾ ਜੀ, ਸਾਡੇ ਤਾਂ ਹੱਥ ਖੜੇ ਹੋਏ ਪਏ। ਸਾਡੇ ਕੋਲੇ ਨਾ ਜੀ ਕਿਸਾਨਾਂ ਵਾਂਗੂ ਧਰਨਾ ਲਾ ਕੇ ਬਹਿ ਨਹੀਂ ਹੁੰਦਾ ਜੀ
ਤੁਸੀਂ ਟਰਾਂਸਪੋਰਟ।
ਨਹੀਂ, ਮੇਨ ਮੰਗਾਂ ਕਿਹੜੀਆਂ ਲੈ ਕੇ ਗਏ ਸੀ
ਅਸੀਂ ਬਹਿ।
ਹਾਂ,
ਤੁਸੀਂ? ਮੇਨ ਮੰਗ
ਸਰ, ਸਾਡੀ ਮੇਨ ਮੰਗ ਇਹ ਸੀ, ਦੇਖੋ ਜੀ, ਜਿੱਦੇ ਤੋਂ ਕਰੋਨਾ ਤੋਂ ਬਾਅਦ ਬੱਸਸ ਚੱਲੀਆਂ ਨੇ, 61 ਰੁਪਏ ਲੀਟਰ ਡੀਜ਼ਲ ਸੀਗਾ ਜੀ, ਜਿਹੜਾ ਕਿ ਹੁਣ 94 ਰੁਪਏ ਹੋ ਗਿਆ, 103 ਤੋਂ ਵਾਪਸ ਆਇਆ ਸੀ, ਹੁਣ 94 ਆ ਜੀ। ਵੀ 33 ਰੁਪਏ ਲੀਟਰ ਡੀਜ਼ਲ ਇੱਕ ਵੱਧ ਗਿਆ ਜੀ ਲੀਟਰ ਮਗਰ ਜੀ। ਵੀ ਸਾਡਾ ਔਨ ਐਨ ਐਵਰੇਜ ਸਾਡੀ 80 ਲੀਟਰ 85 ਲੀਟਰ ਬੱਸ ਤੇਲ ਖਾਂਦੀ ਆ, ਵੀ ਸਾਡਾ ਅਰਾਊਂਡ 3000 ਦੇ ਕਰੀਬ, 2800 3000 ਦੇ ਕਰੀਬ ਸਾਡਾ ਰੋਜ਼ ਦਾ ਡੀਜ਼ਲ ਵੱਧ ਗਿਆ। ਸਾਡੀ ਸੁਣਵਾਈ ਕਰੋ। ਦੂਜੀ ਗੱਲ ਸਰ, ਟੋਲ ਟੈਕਸ ਚੱਲ ਪਏ ਜੀ, ਉਹਨਾਂ ਨੇ ਦੁਬਾਰਾ ਰੇਟ ਵੀ ਵਧਾਤੇ, ਉਹ ਸਾਨੂੰ ਖਰਚਾ ਉਹਨਾਂ ਦਾ ਬਹੁਤ ਪੈ ਰਿਹਾ ਜੀ। ਤੀਸਰੀ ਗੱਲ ਜੀ, ਜਿਹੜਾ ਸਾਡਾ ਇਸ ਸਾਰੇ ਪ੍ਰੋਬਲਮਸ ਕਰਕੇ ਸਾਡਾ ਟੈਕਸ ਟੁੱਟ ਗਿਆ ਜੀ। ਅਸੀਂ ਕੁਝ ਆਪਰੇਟਰਸ ਟੈਕਸ ਡਿਫਾਲਟ ਹੋ ਗਏ, ਕੁਝ ਨੇ ਅਸੀਂ ਕਲੀਅਰ ਵੀ ਕਰਤੇ। ਵੀ ਉਹ ਜਿਹੜਾ ਹੁਣ ਸਾਨੂੰ ਧਮਕੀ ਦਿੱਤੀ ਜਾ ਰਹੀ ਹੈ, ਜਿਹੜਾ ਕਿ ਕੋਈ ਵੀ ਟਾਈਮ ਟੇਬਲ ਬਣਦਾ ਜੀ, ਮੋਟਰ ਵਹੀਕਲ ਐਕਟ ਦੇ ਤਹਿਤ ਬਣਦਾ ਜੀ। ਮੋਟਰ ਵਹੀਕਲ ਐਕਟ ਦੇ ਤਹਿਤ ਕਿਤੇ ਵੀ ਇਹ ਨਹੀਂ ਲਿਖਿਆ ਹੋਇਆ ਕਿ ਜਦੋਂ time table, joint time table frame ਹੋਣਾ, ਉਹਦੇ ਵਿੱਚ ਤੁਹਾਨੂੰ ਟੈਕਸ ਕਲੀਅਰੈਂਸ ਦੀ ਜ਼ਰੂਰਤ ਆ। ਬਟ ਸਾਡੇ ਤੇ ਦਬਾਅ ਪਾਇਆ ਜਾ ਰਿਹਾ ਗਵਰਨਮੈਂਟ ਵੱਲੋਂ ਵੀ ਟੈਕਸ ਕਲੀਅਰੈਂਸ ਹੋਊਗਾ ਤਾਂ ਤੁਹਾਡੀ ਸਰਵਿਸ ਟਾਈਮ ਟੇਬਲ ਦੇ ਵਿੱਚ ਰਹੂਗੀ, ਨਹੀਂ ਅਸੀਂ ਬਾਹਰ ਕੱਢ ਦਿਆਂਗੇ।
ਜਿਵੇਂ ਤੁਸੀਂ ਟਰਾਂਸਪੋਰਟ ਮੰਤਰੀ ਨੂੰ ਕਦੋਂ ਮਿਲੇ ਸੀਗੇ?
11 ਤਰੀਕ ਨੂੰ ਮਿਲੇ ਸੀ।
ਅੱਜ ਹੋਈ ਹੈ, ਹਜੇ ਆਪਾਂ ਗੱਲ ਕਰੀਏ 5 ਦਿਨ ਹੀ ਹੋਏ, ਤੇ 5 ਦਿਨਾਂ ਦੇ ਵਿੱਚ ਮਤਲਬ ਆਪਾਂ ਕੋਸ਼ਿਸ਼ ਨਹੀਂ ਕੀਤੀ ਕਿ ਆਪਾਂ ਸੀਐਮ ਨੂੰ ਮਿਲੀਏ?
ਹਾਂਜੀ
ਆਪਾਂ ਇੰਨੀ ਇੰਨੀ ਕਾਹਲੀ ਕੀ ਸੀ ਕਿ 5 ਦਿਨਾਂ 'ਚ ਇੰਨੀ ਕਿਹੜੀ ਐਮਰਜੈਂਸੀ ਆ ਗਈ?
ਬਾਈ ਜੀ, ਅਸੀਂ ਕੋਸ਼ਿਸ਼ ਬਾਈ ਜੀ ਕੋਸ਼ਿਸ਼ ਕਰ ਰਹੇ ਹਾਂ, ਸਾਨੂੰ ਟਾਈਮ ਨਹੀਂ ਮਿਲਿਆ ਸੀਐਮ ਸਾਹਿਬ ਤੋਂ। ਦੂਸਰੀ ਗੱਲ ਕੀ ਹੈ ਜੀ, 18 ਤਰੀਕ ਤੋਂ ਸਾਡੇ ਟਾਈਮ ਟੇਬਲ ਸ਼ੁਰੂ ਹੋ ਰਹੇ ਆ। ਸਾਨੂੰ ਉਹਦੇ ਵਿੱਚ ਬਕਾਇਦਾ ਇਹ ਠੋਕ ਕੇ ਧਮਕੀ ਦਿੱਤੀ ਗਈ ਹੈ ਵੀ ਟੈਕਸ ਕਲੀਅਰੈਂਸ ਲਿਆਉਂਗੇ ਤਾਂ ਟਾਈਮ ਟੇਬਲ ਦੇ ਵਿੱਚ ਤੁਹਾਡੇ ਟਾਈਮ ਰਹਿਣ ਦੇਵਾਂਗੇ, ਨਹੀਂ ਅਸੀਂ ਬਾਹਰ ਕੱਢ ਦੇਵਾਂਗੇ।
ਨਹੀਂ, ਉਹ ਤਾਂ ਸਰਕਾਰ ਨੇ ਹੀ ਕਰਨਾ ਹੁੰਦਾ, ਤੁਸੀਂ ਕਹਿੰਦੇ ਸਰਕਾਰ ਤੋਂ
ਨਹੀਂ ਜੀ, ਮੋਟਰ ਵਹੀਕਲ ਐਕਟ ਦੇ ਵਿੱਚ ਕਿਤੇ ਨਹੀਂ ਲਿਖਿਆ ਵੀ ਟੈਕਸ ਕਲੀਅਰੈਂਸ ਦੀ ਜ਼ਰੂਰਤ ਹੈ ਜਦੋਂ ਟਾਈਮ ਟੇਬਲ ਫਰੇਮ ਹੋਣਾ। ਇਹ ਸਰਕਾਰ ਧੱਕਾ ਕਰ ਰਹੀ ਹੈ
ਨਹੀਂ, ਇਹ ਸਰਕਾਰ, ਪੰਜਾਬ ਸਰਕਾਰ, ਪੰਜਾਬ
ਤੁਹਾਡੀ ਸਰਕਾਰ ਤੁਹਾਡੇ ਨਾਲ ਹੀ ਧੱਕਾ ਕਰ ਠੀਕ ਹੈ, ਸਾਡੀ ਸਰਕਾਰ ਹੋਣੇ
ਸਰ। ਸਰਕਾਰ ਨਹੀਂ ਜੀ, ਜਿਹੜੇ ਬਿਲਕੁਲ ਜੀ ਸਾਡੀ ਸਰਕਾਰ ਆ, ਤੁਹਾਡੀ ਵੀ ਆ, ਸਾਡੀ ਵੀ ਆ ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਹੈ ਸਰ।
ਨਹੀਂ ਨਹੀਂ
ਕੁਝ ਅਫਸਰ ਨੇ, ਚੰਦ ਅਫਸਰ ਨੇ,
ਨਾਮ ਲਓ, ਡਰਦੇ ਕਿਉਂ ਜਦੋਂ ਤੁਹਾਡੀ ਸਰਕਾਰ ਹੈ?
ਕੀ ਨਾਂ ਜੀ ਉਹਨਾਂ
ਇਹਦਾ
ਸ਼ਿਵਾ ਕੁਮਾਰ, ਕੀ ਨਾਮ?
ਕਿ ਸ਼ਿਵਾ ਪ੍ਰਸਾਦ।
ਸ਼ਿਵਾ ਪ੍ਰਸਾਦ।
ਕਿਹੜੇ ਰਹਿਣ
ਕੁਝ ਅਫਸਰ ਨੇ ਜੀ, ਉਹ ਆਪਦਾ ਪਤਾ ਨਹੀਂ ਉਹਨਾਂ ਦਾ ਕੀ ਹਿਡਨ ਏਜੰਡਾ ਹੈ ਜੀ। ਠੀਕ ਹੈ ਜੀ।
ਪੁੱਛਾਂ 'ਚ ਸਰ ਸਾਰੇ ਆ ਜਾਂਦੇ, ਜਿਵੇਂ ਤੁਸੀਂ ਕਹਿੰਦੇ ਹੋ ਨਾ ਮਾਫੀਆ 'ਚ, ਫਿਰ ਸਾਰੇ ਤੁਸੀਂ ਵੀ ਆ ਰਹੇ ਹੋ।
ਨਹੀਂ ਜੀ, ਉਹ ਪਤਾ ਕੀ ਹੈ ਜੀ, ਤੁਸੀਂ ਹੁਣ ਸਾਨੂੰ ਜਿਹੜੀਆਂ ਥੋੜੀਆਂ ਬਹੁਤੀਆਂ ਚੱਲਦੀਆਂ ਉਹ ਵੀ ਚਲਾ ਲੈਣ ਦਿਓ, ਨਹੀਂ ਸਾਡੀਆਂ ਉਹ ਵੀ ਨਹੀਂ ਚੱਲਣੀਆਂ ਨਾ ਤਾਂ ਅਸੀਂ ਇੱਕ ਮਿੰਟ ਚ ਲੈ ਦਈਏ
ਨਹੀਂ, ਡਰ ਕਾਹਦਾ ਵਾ? ਡਰ ਅਫਸਰਾਂ ਤੋਂ ਜਾਂ ਸਰਕਾਰ ਤੋਂ?
ਸਰ। ਸਾਡਾ ਸਰ, ਸਰਕਾਰ ਤੋਂ ਨਹੀਂ ਡਰ ਜੀ, ਸਰਕਾਰ ਤਾਂ ਸਾਡਾ ਮਸਲਾ ਹੱਲ ਕਰਨ ਨੂੰ ਤਿਆਰ ਆ। ਮੰਤਰੀ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ, ਮਾਨਯੋਗ ਮੰਤਰੀ ਸਾਹਿਬ ਨੇ। ਬਟ ਚੱਕਰ ਕੀ ਹੈ ਜੀ, ਸਰਕਾਰ ਨਵੀਂ ਬਣੀ ਆ, ਸਰਕਾਰ ਨੂੰ ਵੀ ਹਜੇ ਸਮਝਣ ਨੂੰ ਥੋੜਾ ਜਿਹਾ ਟਾਈਮ ਲੱਗਣਾ। ਬਟ ਜਿਹੜੇ ਉਹ ਕੁਝ ਚੰਦ ਅਫਸਰ ਨੇ ਨਾ ਜੀ ਉਤਲੇ, ਉਹ ਪੈਰ ਨਹੀਂ ਲੱਗਣ ਦਿੰਦੇ।
ਸਰ, ਉਹਨਾਂ ਨੇ ਤਾਂ ਬੋਰਡ ਲਾ ਤੇ ਕਰਪਸ਼ਨ ਫ੍ਰੀ ਦੇ, ਤੁਸੀਂ ਹਜੇ ਵੀ ਡਰੀ ਜਾਂਦੇ ਹੋ।
ਬਾਈ ਜੀ, ਅਸੀਂ ਕੀ ਕਰੀਏ?
ਕਰਪਸ਼ਨ ਦੀ ਗੱਲ ਹੀ ਹੈ।
ਕਰਪਸ਼ਨ ਦਾ ਮਸਲਾ ਹੀ ਨਹੀਂ।
ਬਾਈ ਜੀ, ਇੱਕ ਗੱਲ ਕੀਤੀ, ਤੁਸੀਂ ਇੱਕ ਰਾਉਂਡ ਫਿਗਰ ਦੱਸਿਆ ਸੀ ਕਿ ਇੰਨਾ ਅਸੀਂ ਰੈਵਨਿਊ ਜਨਰੇਟ ਕਰਕੇ ਦੇ ਰਹੇ ਹਾਂ, ਫਿਰ ਵੀ ਸਰਕਾਰ ਨੇ ਸੁਣੀ ਇਸ
ਨਹੀਂ ਸੁਣਦੀ ਜੀ। ਹੁਣ ਤੁਹਾਡੇ ਸਾਹਮਣੇ 100 ਕਰੋੜ ਰੁਪਏ ਦਾ ਅਸੀਂ ਸਾਲ ਦਾ ਟੈਕਸ ਦੇ ਰਹੇ ਹਾਂ ਜੀ ਸਰਕਾਰ ਨੂੰ। ਉਸ ਤੋਂ ਇਲਾਵਾ ਡੀਜ਼ਲ ਤੇ ਜਿਹੜਾ ਅਸੀਂ ਸਰਕਾਰ ਨੂੰ ਵੈਟ ਦੇ ਰਹੇ ਹਾਂ ਜੀ, GST ਆਉਂਦਾ, ਉਹ ਅੱਡ ਹੈ ਜੀ।
GST ਆਉਂਦਾ।
ਸਪੇਅਰ ਪਾਰਟ ਤੇ ਅੱਡ ਹੈ, ਟਾਇਰਸ ਤੇ ਅੱਡ ਹੈ, ਜਿਹੜੀ ਅਸੀਂ ਸਟੇਸ਼ਨਰੀ ਟਿਕਟਸ ਆਉਂਦੀਆਂ ਉਹ ਤੇ ਅੱਡ ਹੈ। ਇੱਕ ਇੱਕ ਚੀਜ਼ ਤੇ ਸਰਕਾਰ ਨੂੰ ਟੈਕਸ ਆ। ਫਿਰ ਟੋਲ ਟੈਕਸ ਅਸੀਂ ਅੱਡ ਦੇ ਰਹੇ ਹਾਂ।
Ludhiana ਤੋਂ ਅਜੇ ਪਾਵਾ ਦੀ ਰਿਪੋਰਟ।